ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਜਿਵੇਂ ਹੁਣ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਆਪਾਂ ਨਾ ਬੱਚੇ ਅਕਸਰ ਜਿਵੇਂ ਆਪਣੇ ਮਰਦੇ ਰਹਿੰਦੇ ਨੇ, ਜਾਂ ਕਈ ਵਾਰੀ ਠੰਡ ਲੱਗ ਗਈ, ਜਾਂ ਕਈ ਵਾਰੀ ਮੰਨ ਲਓ ਕੋਈ ਮਿੱਟੀ ਖਾ ਗਿਆ, ਜਿਵੇਂ ਹੁਣ ਸਾਡੇ ਦੋ ਬੱਚੇ ਮਰੇ ਨੇ। ਇਹਦਾ ਕੀ ਚੱਕਰ ਹੈ? ਤੁਸੀਂ ਨਾ ਇੱਕ ਆ ਪਿਓਰ ਕਾਫ ਆਂਦੀ ਹੈ Cns ਵਾਲਿਆਂ ਦੀ, ਇਹ ਦਸ ਦਸ ਐਮ ਐਲ ਜ਼ਰੂਰ ਪੰਜਵੇਂ, ਛੇਵੇਂ, ਸੱਤਵੇਂ ਦਿਨਾਂ ਤੋਂ ਚਾਲੂ ਕਰਕੇ ਦੇਣ ਲੱਗ ਜਾ ਕਰੋ। ਇਹਦੇ ਨਾਲ ਕੀ ਹੈ, ਇਹਨਾਂ ਦੀ ਅੰਦਰੋਂ ਜਿਹੜੀ ਹਿਊਮਨ ਸਿਸਟਮ ਹੈ, ਖਾਣ ਪੀਣ ਦਾ, ਪਾਚਨ ਸ਼ਕਤੀ ਉਹ ਪੂਰਾ ਰੱਖਦਾ ਹੈ ਤੇ ਮਤਲਬ ਕੋਈ ਮਲੱਪਾਂ ਮਲੂਪਾਂ ਦਾ ਨਹੀਂ ਅੰਦਰ ਦਿੱਕਤ ਆਉਂਦੀ। ਹੁਣ ਕਾਰਨ ਕੀ, ਆਪਾਂ ਮਿੱਠਾ ਦੁੱਧ ਪਿਆ ਦੇਣਾ, ਉਹਦੇ ਨਾਲ ਅੰਦਰ ਕੀੜੇ ਕੂੜੇ ਪੈ ਜਾਂਦੇ ਨੇ ਤੇ ਬੱਚਾ ਆਪਣਾ ਮਿੱਟੀ ਮੁੱਟੀ ਨੂੰ ਮੂੰਹ ਮਾਰਨ ਲੱਗ ਜਾਂਦਾ ਹੈ। ਆਪਾਂ ਧੁੱਪੇ ਬੰਨ੍ਹਣ ਕਈ ਵਾਰੀ ਨਹੀਂ ਗੌਰ ਹੁੰਦੀ। ਇਹ ਨਾ ਕੀੜਿਆਂ ਵਾਲੀ ਦਵਾਈ ਤੁਸੀਂ ਅਲੰਬਾ ਬੋਰ ਜਿਵੇਂ ਆਪਣੇ ਲਵੇ ਉਹ ਲਿਆਤੀ ਪਈ ਹੈ, ਉਹ ਦੇ ਕੇ ਡੋਜ਼ ਦੇ ਹਿਸਾਬ ਨਾਲ ਉਹਦੇ ਉੱਤੇ ਲਿਖਿਆ ਹੋਇਆ ਵੀ ਇੱਕ ਕਿਲੋ ਮੰਗ ਦੋ ਤੋਂ ਇੱਕ ਤੋਂ ਦੋ ਐਮ ਐਲ, ਸਾਰੀ ਡਿਟੇਲ ਦਿੱਤੀ ਹੋਈ ਹੈ। ਉਹ ਦੇ ਕੇ ਉਦੋਂ ਬਾਅਦ ਇਹ ਦਸ ਐਮ ਐਲ ਤੁਸੀਂ ਚਾਲੂ ਕਰ ਦਿਓ, ਜਿਵੇਂ ਜਿਵੇਂ ਵਧੀ ਜਾਂਦਾ ਉਵੇਂ ਉਵੇਂ ਬੱਚੇ ਨੂੰ ਵਧਾਈ ਚੱਲੋ। ਪਿਓਰ ਕਾਫ ਹੈ ਤੇ ਬੱਚਾ ਤੁਹਾਡਾ ਜਿਵੇਂ ਪੂਰਾ ਹੈਲਥੀ ਹੋਊਗਾ, ਪੂਰਾ ਗਰੋਥ ਕਰੂਗਾ। ਲੀਟਰ ਦੋ ਲੀਟਰ ਚਾਰੋ ਬੱਚੇ ਨੂੰ, ਇਹ ਵਧੀਆ ਹੈ ਨਾ ਬਣੂਗਾ ਬੱਚੇ ਨੂੰ, ਮਤਲਬ ਵੀ ਜਿੰਨਾ ਖਾਊ ਪੀਊਗਾ ਸਾਰਾ ਲੱਗੂਗਾ, ਕਿਉਂਕਿ ਹਜੇ ਕੱਖ ਕੁੱਖ ਤਾਂ ਇਹਨੂੰ ਪੈਂਦੇ ਨਹੀਂ, ਇਕੱਲੇ ਦੁੱਧ ਤੇ ਹੁੰਦਾ ਹੈ। ਤੇ ਅੰਦਰੋਂ ਸਾਰਾ ਕੁਝ ਪੂਰਾ ਰੱਖੂਗਾ, ਬੱਚਾ ਆਪਣਾ ਕਾਇਮ ਰੱਖੂਗਾ। ਇਹ ਪਿਓਰ ਕਾਫ ਅਸੀਂ ਤਾਂ ਇਕੱਠੀਆਂ ਲਿਆ ਰਹੀਆਂ ਨੇ ਪੰਜ ਛੇ ਬੋਤਲਾਂ ਦੀਆਂ, ਤੇ ਜਦੋਂ ਯਾਦ ਆਂਦਾ ਦੇ ਦਿੰਦੇ। ਸਾਡੇ ਥੋੜਾ ਐਂ ਵੀ ਵਪਾਰ ਵਾਲੀਆਂ ਮੈਸਾਂ ਆਉਣ ਕਰਕੇ ਬੱਚੇ ਆਈ ਜਾਂਦੇ ਨੇ, ਜਾਈ ਜਾਂਦੇ ਨੇ। ਜਿਹੜੀਆਂ ਅਸੀਂ ਪੱਕੇ ਆ ਉਹਨਾਂ ਨੂੰ ਤਾਂ ਦੇ ਦਿੰਦੇ ਹਾਂ, ਜਿਵੇਂ ਹੁਣ ਉਹ ਵੱਡਾ ਕੱਟਾ ਸਾਡਾ, ਉਹਨੂੰ ਅਸੀਂ ਸ਼ੁਰੂ ਤੋਂ ਹੀ ਦੇਣ ਲੱਗ ਰਹੇ ਹਾਂ ਤੇ ਉਹ ਹਜੇ ਗਿਆਰਾਂ ਬਾਰਾਂ ਮਹੀਨਿਆਂ ਦੀ ਹੈ। ਤੇ ਇਹ ਤਾਂ ਹੁਣ ਜਿਵੇਂ ਆਪਣੇ ਕੋਲ ਮੈਸਾਂ ਆਉਂਦੀਆਂ ਜਾਂਦੀਆਂ ਨੇ, ਜਿਹੜੀਆਂ ਪੱਕੀਆਂ ਰਹਿ ਗਈਆਂ ਉਹਨਾਂ ਨੂੰ ਅਸੀਂ ਦੇਈ ਜਾਂਦੇ ਹਾਂ। ਤੁਸੀਂ ਵੀ ਜੇ ਆਪਣੇ ਬੱਚੇ ਨੂੰ ਪਿਆਉਣਾ, ਪਿਓਰ ਕਾਫ ਦਸ ਐਮ ਐਲ Cns ਵਾਲਿਆਂ ਦਾ। ਸਤਿ ਸ਼੍ਰੀ ਅਕਾਲ।